ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਕਾਲ ਪੁਰਖ ਅੱਗੇ ਅਰਦਾਸ ਹੈ, ਬੇਨਤੀ ਹੈ ਜੋ ਜਿਹੜੀ ਕਿ ਇਹ ਸੱਚੇ ਪਾਤਸ਼ਾਹ ਜਿੰਨੇ ਵੀ ਵਿਊਅਰ ਇਸ ਸਮੇਂ ਸਾਨੂੰ ਦੇਖ ਰਹੇ ਆ, ਸਾਰਿਆਂ ਨੂੰ ਤੰਦਰੁਸਤੀਆਂ ਬਖਸ਼ੀ, ਚੜ੍ਹਦੀਆਂ ਕਲਾਂ 'ਚ ਰੱਖੀ, ਸਭ ਦੀਆਂ ਜਿਹੜੀਆਂ ਜਾਇਜ਼ ਜਾਇਜ਼ ਮਨੋਕਾਮਨਾਵਾਂ ਪੂਰੀਆਂ ਕਰੀ, ਸਭ ਨੂੰ ਆਪਣੀ ਆਪਣੀ ਜ਼ਿੰਦਗੀ ਜਿਊਣ ਦਾ, ਐਨ ਖੁਸ਼ੀ ਖੁਸ਼ੀ ਜਿਊਣ ਦਾ ਮੌਕਾ ਤੁਸੀਂ ਉਹ ਦੇਣਾ, ਤੁਸੀਂ ਉਹ ਦਿੱਤਾ ਏ। ਬਾਕੀ ਕਹਿੰਦੇ ਹੁੰਦੇ ਵੀ ਅਸੀਂ ਆਪਣੇ ਬਲ 'ਤੇ ਕੋਈ ਇਹੋ ਜਿਹੇ ਕਰਮ ਕਰ ਬੈਠਦੇ ਹਾਂ, ਫਿਰ ਜਿਹਦੀਆਂ ਸਜ਼ਾਵਾਂ ਸਾਨੂੰ ਭੁਗਤਣੀਆਂ ਪੈਂਦੀਆਂ, ਜਾਂ ਅਸੀਂ ਗਲਤ ਰਸਤੇ 'ਤੇ ਪੈ ਜਾਂਦੇ ਹਾਂ, ਫਿਰ ਫਿਰ ਤੁਹਾਨੂੰ ਪਤਾ ਹੀ ਹੈ ਵੀ ਕਾਫੀ ਕੁਛ ਹੋ ਜਾਂਦਾ ਹੈ ਨਾ। ਅੱਜ ਜੀ ਇੱਕ ਕਿਸੇ ਮਤਲਬ ਭੋਗ 'ਤੇ ਜਾਣਾ ਜੀ ਮੈਂ, ਅਤੇ ਰਸਤੇ ਦੇ ਵਿੱਚ ਤੇ ਮੇਰੇ ਯਾਰ ਦੋਸਤਾਂ ਨੇ ਸਾਨੂੰ ਮੈਨੂੰ ਟੱਕਰਨਾ, ਪਰ ਉਹ ਤੋਂ ਪਹਿਲਾਂ ਪਹਿਲਾਂ ਜਾਣੀ ਉਹ ਨੌਜਵਾਨ ਮੁੰਡੇ ਦੀ ਡੈਥ ਹੋਈ ਵੀ ਆ। ਕਹਿਣ ਦਾ ਭਾਵ ਚਲੋ ਜਿਹੜਾ ਭਾਣਾ ਹੁਣ ਹੋ ਗਿਆ ਉਹ ਤਾਂ ਹੋ ਹੀ ਗਿਆ ਹੈ ਨਾ, ਭਾਣਾ ਮੰਨੇ ਬਸ ਪਰਿਵਾਰ ਪਿੱਛੇ ਤੇ ਇਹੀ ਕਰ ਸਕਦੇ ਹਾਂ। ਕਈ ਵਾਰ ਮਾਂ ਬਾਪ ਦੀ ਜ਼ਿੰਦਗੀ ਦੁਬਾਰਾ ਤੋਂ ਸ਼ੁਰੂ ਹੋ ਜਾਂਦੀ ਹੈ ਹੈ ਨਾ, ਉਹ ਕੰਮ ਹੋਇਆ ਹੋਇਆ। ਚਲੋ ਉਹਨੂੰ ਛੱਡ ਕੇ ਅਸੀਂ ਆਪਣੇ ਇੱਧਰ ਆ ਜਾਂਦੇ ਹਾਂ। ਅਤੇ ਸੁਖਬੀਰ ਕੌਰ ਖੜ੍ਹੀ ਆ ਬੈੱਡਾਂ ਬੈੱਡਾਂ ਦੇ ਕੋਲ ਬੈੱਡਾਂ ਦੇ ਕੋਲ ਥੱਲੇ ਜਾ ਜਾ ਕੇ ਗੇੜੇ ਮਾਰ ਕੇ ਆਈ ਜਾਂਦੀ ਇਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਣ ਗਏ ਕਿੰਨੇ ਕੁ ਰਹਿ ਗਏ ਭਲਾ?
ਮੈਂ ਦੇਖਦੀ ਹਾਂ ਹੁਣ ਬੈੱਡ, ਬਸ ਮੈਨੂੰ ਤਾਂ ਲੱਗਦਾ ਵੀ ਥੋੜ੍ਹਾ ਬਹੁਤਾ ਹੀ ਕੰਮ ਹੋਣਾ ਹੋਣਾ ਵੀ ਫੇਰ ਉਹ ਤੋਂ ਬਾਅਦ ਫਿਰ ਕਬੜਾਂ ਦੀ ਕਿਆ ਸਲਾਹ ਕਰੀਏ, ਕਬੜ ਜਿਹਾ ਬਣਵਾਉਣਾ ਇੱਧਰ।
ਹਾਂ, ਕਬੜ ਉਹ ਕਹਿੰਦਾ ਕਬੜ
ਹਾਂ, ਉਹ ਅਲਮਾਰੀ ਦੇ ਟਾਈਮ ਤਾਂ ਤੁਸੀਂ ਕਹਿੰਦੇ ਨਹੀਂ ਤੇ ਮੈਂ ਤਾਂ ਇੱਧਰ ਬਣਵਾ ਦੇਣਾ ਉਹ।
ਸੁਖਬੀਰ ਪੈਸਾ ਧੇਲਾ ਕੋਲ ਹੈ ਨਹੀਂ ਕੋਈ, ਉਹੀ ਮਰੀ ਜਾਂਦੀ ਹੈ ਗੱਲਾਂ।
ਜ਼ਬਾਨਾਂ ਨਹੀਂ ਨਾ ਬੰਦੇ ਨੂੰ ਕਰਨੀਆਂ ਚਾਹੀਦੀਆਂ ਹੈਗੀਆਂ, ਸਭ ਤੋਂ ਬੜੀ ਗੱਲ ਇਹ ਹੈ।
ਜ਼ਮਾਨਾ ਜ਼ਮਾਨਾ ਹਾਂ ਜ਼ਮਾਨਾ ਉਹ ਚਲੇ ਗਿਆ, ਕਬੜਾਂ ਵਾਲਾ ਜ਼ਮਾਨਾ ਚਲੇ ਗਿਆ ਹੁਣ ਬਸ ਜ਼ਮਾਨਾ।
ਉਹ ਨਹੀਂ, ਮੈਂ ਤਾਂ ਤੁਹਾ ਮੈਂ ਆਏਂ ਨਹੀਂ ਕਿਹਾ ਵੀ ਮੈਂ ਐਂ ਕਹਿੰਦੀ ਤੀ ਮੈਂ ਫਲਾਣਾ, ਮੈਂ ਤਾਂ ਕਹਿੰਦੀ ਭਾਈ ਤੁਸੀਂ ਕਹਿੰਦੇ ਤੇ।
ਹਾਂ, ਮੈਂ ਕਹਿਣ ਦਾ ਮਤਲਬ ਮੇਰਾ ਇਹ ਹੈ ਵੀ ਜੇ ਮੈਂ ਕਹਿੰਦਾ ਤਾਂ ਫਿਰ ਮੇਰੇ ਹਿਸਾਬ ਗੱਲ ਹੋ ਲੈਣ ਦੇ ਕੰਮ ਮਹੀਨੇ ਨੂੰ ਚਾਰ ਮਹੀਨੇ ਛੇ।
ਹਾਂ, ਤੁਹਾਡੇ ਨਾਲੇ ਹਿਸਾਬ ਨਾਲੇ ਹੁਣ ਮਹੀਨੇ ਜਾਂ ਜਿਹੜਾ ਮਹੀਨਾ ਹੈ ਉਹ ਤੁਹਾਡੇ ਸਾਲਾਂ ਭਰ ਦਾ, ਸਾਲਾਂ ਭਰ ਦਾ। ਇੰਨੀ ਜ਼ਿੰਦਗੀ ਕੱਢ ਲਈ, ਇੰਨਾ ਕੁ ਤਾਂ ਬੰਦੇ ਨੂੰ ਪਤਾ ਹੁੰਦਾ ਹੀ ਆ ਵੀ ਬੰਦਾ ਕਿਹੋ ਜਿਹਾ, ਠੀਕ ਆ। ਫੇਰ ਉਹ ਤੋਂ ਬਾਅਦ ਅਹ, ਮੈਂ ਤੁਹਾਨੂੰ ਅਲਮਾਰੀ ਨੂੰ ਵੀ ਨਹੀਂ ਚੱਲ ਕਹਿ ਰਹੀ।
ਜੇ ਮੈਨੂੰ ਇੱਕ ਗੱਲ ਸੁਣੋ, ਪਤਾ ਕੀ ਗੱਲ ਆ, ਗੱਲ ਬੜੀ ਨਹੀਂ ਹੈਗੀ ਕੋਈ ਜੇ ਸੋਚਿਆ ਜਾਵੇ ਇਹ, ਪਰ ਜਿਹੜੇ ਹਿਸਾਬ ਗੱਲ ਤੁਸੀਂ ਮੂੰਹ ਫਾੜ ਕੇ ਕਹਿ ਦਿੰਦੀਆਂ ਨੇ ਆਹ ਕਰ ਦਿਓ ਆਹ ਕਰ ਦਿਓ, ਜੇ ਮੈਂ ਆਹ ਕੰਮ ਨਾ ਕਰਾਂ ਵੀ ਮਹੀਨਾ ਨਾ ਅਟਕਾਵਾਂ, ਤੁਸੀਂ ਤਾਂ ਮੇਰਾ ਝੁੱਗਾ ਚੋਲ ਕਰਾ ਦਿਓ।
ਹੂੰ। ਬੰਦੇ ਨੂੰ ਸਾਰਾ ਕੁਝ ਦੇਖਣਾ ਪੈਂਦਾ ਹੁੰਦਾ ਘਰ ਦੇ ਵਿੱਚ, ਸਮਝ ਗਏ ਨਾ।
ਕਿਆ ਦੇਖਣਾ ਪੈਂਦਾ ਤੁਹਾਡਾ ਸਰਦਾ ਨਹੀਂ?
ਲੈ ਸਰਦਾ ਨਹੀਂ, ਨਹੀਂ ਸਰਦਾ, ਹੁਣ ਤੱਕ ਸਾਰਦੇ ਹੀ ਆਏ ਆ, ਹੁਣ ਤੱਕ ਸਾਰਦੇ।
ਤੂੰ ਮੈਨੂੰ ਦੱਸ ਵੀ ਸਰਦਾ ਨਹੀਂ? ਤੁਸੀਂ ਕਹਿੰਦੇ ਵੀ ਸਰਨੇ ਦੇ ਉੱਪਰ ਨੂੰ ਚਾਹੀਦਾ ਕੁਛ।
ਮੈਂ ਕੁਛ ਨਹੀਂ ਕਹਿਣਾ ਚਾਹੁੰਦੀ, ਮੈਂ ਤਾਂ ਸਾਰਾ ਕੁਝ ਆ ਜਾਂਦਾ ਵੀ ਚਲੋ ਮਾਂ ਪਰਮਾਤਮਾ ਨੇ ਜੋ ਕਰਨਾ ਠੀਕ ਹੀ ਆ।
ਲੈ ਨਾ ਆਹਾ ਅੜ ਜਾਂਦੀ ਗੱਲਾਂ ਉਹੀ।
ਤੁਸੀਂ ਕਹਿੰਦੇ ਬਾਹਰ ਆਉਣ ਦਿੰਦੇ ਬਾਈ ਕਿਸੇ ਨੂੰ,
ਰੋਟੀ ਨਾ ਨਾ ਮੇਰੀ ਦਾੜੀ ਫੇਰ ਥੋੜ੍ਹੀ ਥੋੜ੍ਹੀ ਜ਼ਿਆਦਾ ਚਿੱਟੀ ਝਮਕਣ ਲੱਗ ਗਈ ਹੈ ਨਾ।
ਸਾਡਾ ਕਿਹੜੇ ਜ਼ੋਰ ਕਿਸੇ ਦਾ।
ਹੂੰ ਚਲੋ ਜ਼ੋਰ ਨਹੀਂ ਹੈਗਾ। ਚਲੋ ਜੀ ਮੈਂ ਚੱਲਦਾ ਜੀ ਫਿਰ ਹੁਣ। ਦੇਖੋ ਜੀ ਕੱਪੜੇ ਫੜ ਕੇ ਮੈਂ ਪਾੜਨੇ ਵਾਲਾ ਕਰਤਾ ਮੇਰਾ। ਹਟ ਜਾ ਹਟ ਜਾ ਹਟ ਜਾ।
ਆਜੋ
ਕਹਿੰਦੀ ਨਾ, ਕਹਿੰਦੀ ਹੋਰ ਨਹੀਂ ਹੋਰ, ਘੱਟੋ ਘੱਟ ਐਸਟੀਮੇਟ ਤਾਂ ਲਵਾ ਲਓ।
ਮਾੜਾ ਜਿਹਾ ਦਿਖਾਓ ਭਾਈ ਨੂੰ ਵੀ ਕਿੰਨਾ ਕੁ ਖਰਚਾ ਆਊਗਾ, ਕਿਆ ਆਪਣਾ ਉਹ ਹੋਊਗਾ। ਇੱਥੇ ਕਹਿੰਦੇ ਨਹੀਂ ਕਿ ਇੰਨਾ ਕੁ ਬਣਾਉਣਾ ਵੀ
ਇਹ ਇੱਧਰ ਕਾਣ ਹੈ।
ਵਿੱਚੇ ਥੋੜੀ ਐਲ ਸੀ ਡੀ ਆ ਜੂਗੀ, ਪਤਾ ਨੀ ਨਾਲੇ ਆਹ ਕਿਆ ਖੜਾਰ ਜਿਹਾ ਪਿਆ ਪਿਆ, ਜਿੰਨਾ ਮਰਜ਼ੀ ਠੀਕ ਕਰ ਲਓ।
ਆਲਾ ਸਾਰੀ।
ਇਹਨੇ ਇਹਨੇ ਇੱਕਣ ਹੀ ਰਹਿਣਾ, ਇਹਨੇ ਇਹ ਖੜਾਰ ਨਹੀਂ ਖਤਮ ਹੋਣਾ। ਤੇਰੇ ਕਹਿਣ ਦਾ ਮਤਲਬ ਇਹ ਵੀ ਇੱਥੇ ਯਾਰ ਹੁਣ ਤੂੰ ਕਿਆ ਸੋਚਦੀ ਹੈ ਵੀ ਦੱਸ ਕਿਆ ਕਰਨਾ, ਦੱਸ ਮੈਨੂੰ, ਬੋਲ।
ਮੈਂ ਤਾਂ ਤੁਸੀਂ ਕਹਿੰਦੇ ਤੇ ਮੈਂ ਤਾਂ ਕੁਛ ਨਹੀਂ ਕਹਿੰਦੀ।
ਚੱਲ ਬਾ ਰਹਿਣ ਦੇ, ਮੇਰਾ ਮੈਂ ਤਾਂ ਕੈਂਸਲ ਕਰਤਾ, ਫੇਰ ਫੜੀ ਜਾਂਦੀ ਕੱਪੜੇ।
ਬਈ ਇੱਥੇ ਵੀ ਮੇਰਾ ਕਹਿਣ ਦਾ ਮਤਲਬ ਇਹ ਆ, ਅਸ- ਮੈਂ ਮੈਂ ਮਤਲਬ ਮੈਂ ਤਾਂ ਜਿੱਕਣਾ ਤੁਸੀਂ ਖੁਸ਼ੀ ਹੋ ਮੈਂ ਹੋ ਗਈ, ਉਹ ਕੰਮ ਹੋ ਗਿਆ।
ਹਾਂ ਹਾਂ, ਮੈਂ ਖੁਸ਼ ਆ ਵੀ ਇੱਥੇ ਕਬੜ ਨਾ ਬਣੇ, ਮੈਂ ਆਰਾਮ ਨਾਲ ਕਮਰੇ ਵਿੱਚ ਸੌਵਾਂ। ਜੇ ਉਰੇ ਕਬੜ ਬਣ ਗਏ, ਤੁਸੀਂ ਆ ਕੇ ਦੇ ਤੇਰੇ ਦੀ ਖੜਕਾਉਣਾ, ਤੁਸੀਂ ਮੇਰੇ ਕਮਰੇ 'ਚ ਵੜੀ ਜਾਣਾ ਇੱਥੇ ਆ ਕੇ, ਤੁਸੀਂ ਫਿਰ ਕਿਆ ਕਹਿਣਾ?
ਚਲ ਐਂ ਕਰਦੇ ਆ ਫਿਰ, ਐਂ ਕਰਦੇ ਆ ਫਿਰ ਫਿਰ ਅਲਮਾਰੀ ਲਿਆਉਂਦੇ ਆ ਬੜੀ ਵਧੀਆ,
ਹਾਂ ਹਾਂ, ਚੱਲ ਅਲਮਾਰੀ ਨੂੰ ਫਿਰ ਫਿਰ ਅਲਮਾਰੀ ਤਾਂ ਹੁਣ ਕਣਕ ਤੇ ਬਾਅਦ ਲੈ ਕੇ ਆਉਂਗਾ।
ਜਿੱਧਰ ਮਰਜ਼ੀ ਲੈ ਲਓ ਇੱਧਰ। ਕਣਕ ਦੇ ਬਾਅਦ ਕਦੇ ਲੈ ਕੇ ਆਉਣੀ? ਹੁਣ ਮਿਸਤਰੀ ਲੱਗਿਆ ਹੋਇਆ, ਬਣਵਾਉਂਗੇ। ਜਿੱਧਰ ਮਰਜ਼ੀ ਲੈ ਲਓ ਜਾਂ ਕਪੜੇ ਬਣਵਾ ਲਓ।
ਵਾਹਿਗੁਰੂ ਸਤਿਨਾਮ ਸੱਚਾ।
ਮੈਂ ਤਾਂ ਫਿਰ ਵੀ ਤੁਸੀਂ ਕਿਹਾ ਤਾਂ ਵੀ ਆਪਾਂ ਕਬੜ ਬਣਵਾ ਲਈਏ, ਮੈਂ ਕਿਹਾ ਚੱਲ ਕੋਈ ਨਾ ਬਣਾ ਲਓ।
ਮੈਂ ਵੀ ਤੈਨੂੰ ਫਿਰ ਹਾਂ ਮੈਂ ਕਿਹਾ ਤਾਂ ਮੈਂ ਹਾਂ ਕਬੜ, ਮੈਂ ਕਿਹਾ ਤਾਂ ਵੀ ਮੈਂ ਕਬੜ ਬਣਾਉ, ਫਿਰ ਮੇਰੇ ਹਿਸਾਬ ਦਾ ਬਣਵਾ ਲੈਣ ਦੋ ਨਾ ਮੈਨੂੰ ਛੇ ਮਹੀਨੇ ਤੱਕ।
ਹਾਂ ਹਾਂ, ਛੇ ਮਹੀਨੇ ਤੁਹਾਡੇ ਛੇ ਸਾਲ ਹੋ ਜਾਂਦੇ ਆ।
ਆਹ ਤਾਂ ਫੇਰ ਉੱਥੇ ਉਹ ਗੱਲ ਆ ਗਈ ਫੇਰ ਮੁੜ ਕੇ।
ਬਸ ਕਰੇ ਰਹੋ ਆ ਉਕਣੇ ਮੈਨੂੰ ਵੀ ਬਣਾਤਾ ਹੋ ਜੀ, ਮੇਰਾ ਵੀ ਦਿਮਾਗ,
ਤੇਰਾ ਦਿਮਾਗ ਤਾਂ ਪਹਿਲਾਂ ਹੀ ਇਹ ਜਿਹਾ।
ਮੇਰਾ ਤਾਂ ਹੈ ਉਹ ਨਹੀਂ ਦਿਮਾਗ।
ਚੱਲ ਹੁਣ ਮੈਂ ਜੇ ਮਿਸਤਰੀ ਆਊਂਗਾ ਦਿਖਾ ਕੇ ਦੇਖੂੰਗਾ ਉਹਨੂੰ।
ਲੈ ਕੇ ਆਓ।
ਫਿਰ ਮਿਸਤਰੀ ਹੈ ਹੀ ਨਹੀਂ ਥੱਲੇ, ਚੇਲੇ ਵਾਲ ਕੇ ਆਏ ਹੋਏ ਆ ਉਹਦੇ।
ਮਿਸਤਰੀ ਆਇਆ ਨਹੀਂ?
ਹਾਂ, ਚੇਲੇ ਵਾਲ ਕੇ ਆ ਗਏ, ਉਹਨਾਂ ਨੂੰ ਕੰਮ ਦੱਸ ਗਿਆ, ਹੁਣ ਪਤਾ ਨਹੀਂ ਕਦ ਆਉਣਾ ਉਹਨੇ।
ਹੂੰ,
ਇੱਧਰ ਨੂੰ ਮੇਰਾ ਭੋਗ ਦਾ ਟਾਈਮ ਹੋਈ ਜਾਂਦਾ ਦੂਏ ਪਾਸੇ। ਜਦੋਂ ਆਊਂਗਾ ਫਿਰ ਜਦੇ ਦਿਖਾਊਂਗਾ ਮੈਂ।
ਆ ਜਾਵੇ ਚੰਗਾ, ਫੇਰ ਮੁੱਕਰ ਜਾਣਾ ਤੁਸੀਂ।
ਚਲੋ। ਹਾਂ ਵੀ ਮੁੰਡਿਆ, ਸਤਿ ਸ੍ਰੀ ਅਕਾਲ ਤੇਰੀ ਪ੍ਰਵਾਨ ਹੈ। ਤੇ ਫੋਰਮੈਨ?
ਵੀਰ ਜੀ, ਵੀਰ ਜੀ ਆਉਂਗੇ
ਹਾਂ, ਰੋਕੀ ਵੀ ਰੋਕੀ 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 ਰੋਕੀ। ਹਾਂ, ਅੱਛਾ ਤੁਸੀਂ ਵੀਰ ਜੀ ਕਹਿੰਦੇ ਉਹਨੂੰ ਹੈਂ।
ਆਉਂਗੇ ਵੀਰ ਜੀ ਬੈਠੋ। ਸਲਾਮ ਵਾਲੇਕੁਮ ਜੀ ਸਾਰਿਆਂ ਨੂੰ।
ਵਾਲੇਕੁਮ ਸਲਾਮ ਹੈ, ਸਲਾਮ ਵਾਲੇਕੁਮ। ਪਤਾ ਨਹੀਂ ਬਾਈ, ਮੈਨੂੰ ਪਤਾ ਨਹੀਂ ਹੈ, ਮੈਂ ਜਵਾਬ ਦੇਣ ਦੀ ਕੋਸ਼ਿਸ਼ ਤਾਂ ਕਰਦਾ ਆਪਣੇ ਵੱਲ ਤੇ ਸਹੀ। ਉਹ ਉਸਤਾਦ ਤੁਹਾਡਾ
आएंगे जी वो शायद,
ਉਸਤਾਦ ਆਏਂਗੇ ਅਭੀ ਹੈਂ,
वरना काम तभी खींच देंगे।
ਕਿਉਂਕਿ ਮੈਂ ਹੁਣ ਇੱਕ ਭੋਗ ਪਰ ਚੱਲਿਆ ਅਤੇ ਭੋਗ ਪਰ 'ਤੇ ਆ ਕੇ ਫਿਰ ਬਾਅਦ ਵਿੱਚ ਦੇਖਦਾ ਕਿਆ ਕਰਨਾ। ਜਿਹੜਾ ਕੋ ਉਹਨੂੰ ਕਹਿ ਦੇਣਾ ਤਾਂ ਵੀ ਮੈਨੂੰ ਦੱਸ ਦੇਵੇ ਫੋਨ ਕਰਕੇ ਜਿਹੜਾ ਕੋਈ ਸਮਾਨ ਮੰਗਾਉਣੇ ਵਾਲਾ ਰੋਪੜ 'ਤੇ ਢੋਅ ਦੇ ਉੱਪਰ ਜਿਹੜਾ ਲਾਉਣਾ ਜੁਗਾੜ ਜਾ ਹੈ ਨਾ, ਬੋਰਡ ਬਾਰਡ ਜਾਂ ਜੋ ਕੁਛ ਵੀ ਹੈਗਾ, ਮੈਨੂੰ ਫੋਨ ਕਰਕੇ ਦੱਸ ਦੇਵੇ ਮਾੜਾ ਜਿਹਾ। ਜ਼ਿਆਦਾ ਗਿਆ ਕਿੰਨੇ ਕੁ ਟਾਈਮ ਤੱਕ ਆ ਜਾਣਾ ਉਹਨੇ, ਆਈਡੀਆ ਕੁਛ?
डेढ़ दो घंटे लग जाएंगे जी।
ਉਹਨਾਂ ਦਾ ਡੇਢ ਦੋ ਘੰਟੇ ਬਸ ਫਿਰ ਤਾਂ ਠੀਕ ਹੈ, ਜਾਣੀ ਦੁਪਹਿਰ 'ਤੇ ਦੁਪਹਿਰ 'ਤੇ ਹੀ ਆਊਂਗਾ ਉਹ, ਕਿਉਂਕਿ ਗਿਆਰਾਂ ਤਾਂ ਵੱਜਣ ਲੱਗੇ ਆ।
हाँ जी, हाँ जी, बस दोपहर तक आएंगे वो तो।
ਹੁਣ ਦੁਪਹਿਰ 'ਤੇ ਹੀ ਆਊਂਗਾ। ਚਲੋ ਠੀਕ ਹੈ, ਤੁਸੀਂ ਕਰੋ ਕੰਮ, ਪਿਆਰ ਮੁਹੱਬਤ ਨਾਲ ਕਰਿਓ, ਠੀਕ ਹੈ ਨਾ। ਅਤੇ ਮੈਂ ਵੀ ਜਾਇਆ ਮਾੜਾ ਜਿਹਾ ਕਿਧਰੇ ਬਾਹਰ।
ਹਾਂ ਹਾਂ ਹਾਂ। ਲਓ ਜੀ, ਖੇਤ ਵਿੱਚ ਪਹੁੰਚ ਗਏ ਜੀ ਆਪਾਂ। ਤੇ ਜਿਹੜਾ ਖੇਤ ਆ ਜੀ ਇਹ ਕਣਕ ਵਾਲਾ ਵਿਹਲਾ ਹੋ ਗਿਆ ਤੇ ਇਹਨੂੰ ਤਿਆਰੀ ਕਰਨੀ ਹੈ ਜੀ। ਤੇ ਪਹਿਲੀ ਪਾਰਟ ਪਾਉਣੀ ਸ਼ੁਰੂ ਕੀਤੀ ਸੀ, ਬਹੁਤ ਸੋਹਣਾ ਖੇਤ ਭੁਰਦਾ। ਪਿੱਛੇ ਜਿਹੜੀ ਉਹ ਬੰਨੀ ਹੈ ਜੀ ਅਸੀਂ ਜਿੱਕਣਾ ਉਹ ਪਿਛਲੇ ਖੇਤ ਵਿੱਚ ਬੰਨ ਕੇ ਦਿਖਾਈ ਸੀਗੀ ਤੁਹਾਨੂੰ, ਦਿਖਾਉਂਦਾ ਜੀ ਮੈਂ ਸਾਹਮਣੇ ਤੁਹਾਨੂੰ ਇੱਕ ਮਿੰਟ। ਆਹ ਬੰਨ ਲਿਆ ਪਿੱਛੇ, ਇਹ 'ਚ ਮਿੱਟੀ ਭਰੀ ਹੋਈ ਹੈ, ਥੋੜ੍ਹਾ ਜਿਹਾ ਵਜਨ ਹੈਗਾ ਇਹ, ਸੋਹਣੀ ਭੁਰੀ ਜਾਂਦਾ ਪਾਪਾ ਜੀ ਹਨਾ।
ਹਾਂ ਹਾਂ,
ਇਹ ਜਾਂ ਦੋ ਗੇੜਿਆਂ ਦੇ ਵਿੱਚ ਬਾਉਣੀ ਹੈ, ਐਨ ਬਣਾ ਦੇਣੀ ਇਹਨੇ, ਨਹੀਂ ਡਲੇ ਡਲੇ ਜਿਹੇ ਝਾਂਕੀ ਜਾਂਦੇ ਇੱਧਰ ਉੱਧਰ ਨੂੰ।
ਇਹ ਤਾਂ ਹੈ ਨਾਲ ਦੇ ਉੱਪਰ ਭੂਰੀ ਹੈ ਨਾ, ਜਿਹੜੀ ਹੁਣ ਗਿੱਲੇ 'ਚ ਨਾਲ ਦਾ ਡਲਾ ਹੋਇਆ ਭੁਰੀ ਜਾਂਦਾ।
ਹਾਂ, ਇਹ ਪੂਰੀ ਜਾਣਾ ਦੋਹਰ ਦੇ ਵਿੱਚ ਖੇਤ ਕਿਸੇ ਦਾ ਕੁਛ ਬਣ ਜਾਣਾ ਪਰ।
ਇੱਧਰ ਥੋੜ੍ਹਾ ਜਿਹਾ ਪਾਣੀ ਦਾ ਵੀ ਲੱਗੇ ਫਿਰ ਪਰਾਂ ਥੋੜ੍ਹਾ ਡਲਾ ਖੜੂਗਾ।
ਅੱਛਾ, ਸੋ ਉਧਰ ਉਹ ਹਨਾ ਸੋਕੜਾ ਜਿਹਾ ਹਨਾ, ਇਹ ਵੀ ਗੱਲ।
ਹਾਂ, ਉਹ ਖੁਸ਼ਕ ਜਿਹਾ ਇੱਧਰ ਪਾਣੀ ਲੱਗੇ ਬੰਨਾ ਇੱਥੇ ਤੱਕ ਤਾਂ।
ਹਾਂ, ਹੋਰ ਗੱਲ ਦੇਖਦੇ ਹਾਂ।
ਚੱਲ ਕੋਈ ਨਾ, ਵੀ ਭੁਰ ਜਾਣਾ।
ਇਹਦੇ ਬਾਅਦ ਵਿੱਚ ਫਿਰ ਪਹਿਲਾਂ ਉਹ ਵੀ ਤਾਂ ਮਰਵਾਉਣਾ ਤਾਂ ਆਪਾਂ ਨੇ ਵਿੱਚ ਇਹਦੇ ਉਹ
ਰੇਜਰ ਮਾਰਨਾ ਪੈਣਾ, ਰੂਟਾ ਬੀਟਰ ਕਰਕੇ ਰੇਜਰ ਸ਼ਾਮ ਨੂੰ ਮਰਵਾ ਦੇ ਤਾਂ।
ਕਹਿੰਦਾ ਮੈਂ ਉਹਨੂੰ ਚੱਲ ਦੇਖਦਾ, ਕਰਦਾ ਫੋਨ ਫਿਰ ਉਹਨੂੰ ਵੀ। ਪਹਿਲਾਂ ਇਹਦਾ ਬਣਾਵਾਂ ਖੇਤ ਨੂੰ ਇੱਕ ਵਾਰ।
ਬਣ ਜਾਣਾ ਇਹ ਤਾਂ ਹੁਣ।
ਠੀਕ ਹੈ ਜੀ।
ਹਾਂ ਗਏ ਜੀ ਪਾਪਾ। ਹਾਂ ਰੇ, ਪਹਿਲਾਂ ਤਾਂ ਇਹਨਾਂ ਨੇ ਇੱਧਰ ਕਰਤਾ ਸੀਗਾ ਜੀ। ਅੱਛਾ ਸਾਰੇ, ਤੇ ਹੁਣ ਆ ਕੇ ਪਾਪਾ ਆ ਲੱਗੇ ਕਰਨ ਵਾਪਸ ਬਾਣ ਰੂਟਾ ਮੀਟਰ ਨਾਲ। ਪਾਇਆ ਵੱਡਾ। ਇਹ ਜਾ ਰਹੇ ਨੇ ਪਾਪਾ। ਆ ਬੰਗਲੇ ਆਉਣ ਲੱਗ ਗਏ ਸਾਰੇ ਬੰਗਲੇ। ਆ ਮੁੜਨ ਲੱਗੇ ਵਾਪਸ। ਆ ਚੱਲੇ ਫਿਰ ਚੱਲ ਚੱਲ। ਆ ਗਏ ਉੱਧਰ ਨੂੰ। ਆ ਰਹੇ ਪਾਪਾ।
ਹੁਣ ਚੱਲੇ ਜੀ ਅਸੀਂ ਰੋਪੜ ਨੂੰ, ਮੈਂ ਤੇ ਕਰਨ ਦੋਹੇ ਜਣੇ। ਕਰਨ ਆ ਗਿਆ ਸੀਗਾ ਕੱਲ,
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਕਿੰਨੇ ਦਿਨਾਂ ਬਾਅਦ ਤੁਹਾਨੂੰ ਮਿਲਿਆ, ਦੇਖ ਲਓ ਹੁਣ ਇਹ ਉੱਥੇ ਤੇ ਮੋਟਾ ਢਿੱਡ ਕਰਾ ਕੇ ਆ ਗਿਆ, ਮੇਰੇ ਵਰਗਾ ਢਿੱਡ ਕਰਦਾ ਜਾਈ ਜਾਂਦਾ ਹੁਣ ਖਿੱਚਦਾ ਅੰਦਰ।
ਬੂਆ ਲੱਗੀ ਵੀ ਆ।
ਹੁਣ ਤੁਸੀਂ ਬੂਆ ਦਾ ਨੁਸਖਾ ਕੱਢੀ ਜਾਓ ਜੀ, ਮੈਂ ਕੁਝ ਖਾਂਦੇ ਹੀ ਨਹੀਂ।
ਬੂਆ ਉਹ ਗੱਲ ਨਹੀਂ ਹੈਗੀ, ਤੂੰ ਗੱਲ ਨਹੀਂ ਸਮਝਿਆ।
ਹੂੰ।
ਜੋ ਚਾਹਿਆ ਬੂਆ ਨੇ ਖਾਣ ਨੂੰ ਬਣਾ ਕੇ ਦਿੱਤਾ, ਤਾਂ ਇੰਨਾ ਅਗਲਾ ਮੋਟਾ ਹੋ ਕੇ ਆਇਆ। ਆਪ ਦੀ ਗੱਲ ਥੋੜ੍ਹਾ ਆ।
ਹਾਂ,
ਇਹ ਗੱਲ ਤੇਰੀ ਠੀਕ ਆ। ਅਸੀਂ ਜੀ ਜਾਣਾ ਹੁਣ ਰੋਪੜ ਨੂੰ, ਰੋਪੜ ਤੇ ਅਸੀਂ ਸਮਾਨ ਲੈ ਕੇ ਆਉਣਾ ਜੀ ਥੋੜ੍ਹਾ ਜਿਹਾ ਕੁ ਬੈੱਡਾਂ ਦੀ ਢੋਅ ਵਾਲਾ ਸਮਾਨ ਜਾ। ਮਿਸਤਰੀ ਨੇ ਥੱਲੇ ਤਕਰੀਬਨ ਕੰਪਲੀਟ ਕਰਤਾ ਹੋਇਆ ਕੰਮ, ਤੇ ਉਹ ਕਹਿੰਦਾ ਵੀ ਜਿਹੜੀ ਗੱਦੀ ਜੀ ਯਾਰ ਉਹ ਕੱਪੜਾ ਜਿਹਾ ਵੀ ਉਹ ਲੈ ਆਓ, ਵੀ ਉਹ ਵੀ ਆਪਾਂ ਫਿੱਟ ਕਰ ਦਈਏ। ਫਿਰ ਅੱਗੇ ਕਾਰਵਾਈ ਦੇਖਦੇ ਹੁਣ ਰੋਪੜ ਜਾ ਕੇ, ਤੇ ਦੇਖਦੇ ਹੁਣ ਮੈਂ ਕਰਨ ਨੂੰ ਨਾਲ ਲੈ ਕੇ ਚੱਲਿਆ, ਪਿੱਛੇ ਫੜ ਕੇ ਤਾਂ ਬੈਠ ਜਾਊਗਾ ਸਮਾਨ। ਹੋਰ ਵੀ ਇੱਕ ਦੋ ਕੁ ਸਮਾਨ ਜੇ ਆਉਣੇ ਵਾਲੇ ਰੋਪੜ ਤੇ, ਉਹ ਵੀ ਲੈ ਆਉਣੇ ਜੀ। ਚਲੋ ਚੱਲਦੇ ਹਾਂ ਜੀ।
ਚਲੋ।
ਲਓ ਜੀ, ਕੱਪੜੇ ਦੇ ਕੋਲ ਪਹੁੰਚ ਗਏ ਜੀ। ਪੂਰਾ ਭੰਡਾਰ ਹੈ ਇੱਥੇ ਕੱਪੜਿਆਂ ਦਾ ਜੀ, ਜਿਹੋ ਜਿਹਾ ਮਰਜ਼ੀ ਲੈ ਲਓ, ਲੈਦਰ ਟਾਈਪ। ਆਹ ਕੱਪੜਾ ਲੱਤਾ ਨਾਲੇ ਮਾੜਾ ਮੋਟਾ ਜਿਹਾ ਸਿਰ ਵੀ ਲਾਗੋ ਮੈਲਾ ਨਹੀਂ ਹੋਊਗਾ। ਬੈੱਡ ਦੀ ਢੋਹ ਨੂੰ ਲਾਉਣਾ ਜੀ ਇਹ। ਅੱਛਾ, ਇੱਧਰ ਫਿਰ ਆਹ ਰੱਖਿਆ ਬਾਈ ਜਿਹੜਾ ਜੁਗਾੜ, ਇਹ ਇਹ ਬਚਿਆ ਹੋਇਆ ਮਟੀਰੀਅਲ ਬੈਕ ਸਾਈਡ।
ਇਹ ਹਾਂ, ਇਹ ਪੀਸ ਬਚ ਜਾਂਦੇ ਜੀ, ਇਹ ਫਿਰ ਇਹ ਬੈਗਾਂ ਬੂਗਾਂ ਵਾਲੇ ਲੈ ਜਾਂਦੇ ਜੀ।
ਹਾਂ, ਬਿਲਕੁਲ ਸਹੀ ਹੈ ਤੁਹਾਡਾ। ਫਿਰ ਬੈਗਾਂ ਵਾਲੇ ਲੈ ਜਾਂਦੇ ਆ, ਬਿਲਕੁਲ ਠੀਕ ਹੈ ਤੁਹਾਡੀ ਗੱਲ। ਹਾਂ, ਠੀਕ ਹੈ ਗੱਲ ਰੱਖ ਪੁੱਤ। ਉਹ ਮੜੀ ਅੰਕਲ ਤੇ ਸਿੱਧਾ ਕਰਾ ਦੇ ਫੜ ਕੇ।
ਯੈਸ।
ਹਾਂ, ਹੋ ਗਿਆ, ਹੋ ਗਿਆ, ਬਸ ਓਕੇ।
ਲੈ ਫੜ ਤਾਂ ਥੱਲੇ ਨੂੰ ਹੈ, ਥੱਲੇ ਤੱਕ ਝੁਕਦਾ ਜਾਈ ਜਾ।
ਫੜ ਲੈ, ਫੜ ਲੈ, ਇੱਧਰ ਫੜ ਲੈ, ਥੱਲੇ ਤੇ ਫੜ ਲੈ। ਹਾਂ, ਫੜ ਲੈ, ਫੜ ਲੈ। ਹਾਂ ਹਾਂ, ਚੱਕ, ਫੜ ਲੈ, ਇੱਧਰ ਉੱਪਰ ਚੱਕ ਲਿਆ ਬਸ।
ਬਸ, ਵੈਰੀ ਗੁੱਡ, ਚੱਕ ਲੈ ਬਸ। ਗੁੱਡ, ਤੂੰ ਤਾਂ ਲੱਗ ਗਿਆ ਟਿਕਾਣੇ ਆ, ਸਿੱਖ ਗਿਆ ਕਾਰੋਬਾਰ।
ਲ- ਮੈਂ ਕਿਹਾ ਲੈ ਕੰਮ ਸਿੱਖ ਗਿਆ ਜੀ ਬਸ ਇਹ। ਬਸ ਤੁਸੀਂ ਇਹ ਦੱਸੋ ਵੀ ਰਿਕੁਆਇਰਮੈਂਟ ਹੈਗੀ ਹੈ।
ਬਸ ਥੋੜਾ ਬੜਾ ਹੋ ਜਾਵੇ, ਬਾਲ ਬਾਲਗ ਹੋ ਜਾਵੇ, ਫਿਰ ਭੇਜੋ ਇਹਨੂੰ ਮੇਰੇ ਕੋਲ, ਕਿਤੇ ਮੈਨੂੰ ਲੇਬਰ ਡਿਪਾਰਟਮੈਂਟ ਵਾਲੇ ਚੱਕ ਲੈਣ।
ਪੜ੍ਹ ਲੈਣ ਦੇ ਥੋੜ੍ਹਾ, ਪੜ੍ਹ ਲੈਣ ਤੋਂ, ਪੜ੍ਹ ਲੈਣ ਦੇ ਥੋੜ੍ਹਾ ਜਿਹਾ। ਠੀਕ ਹੈ ਗੱਲ, ਗੱਲ ਵੀ ਠੀਕ ਹੈ। ਲਓ ਜੀ,
ਅੰਕਲ, ਆ ਪਿਆ ਥਾਨ ਯਾਰ,
ਆ ਗਏ ਜੀ, ਆ ਗਏ।
ਜਿਹੜਾ ਮੈਂ ਸਵੇਰੇ ਮੰਗਦਾ ਪਿਆ ਉਹਦਾ ਤੋਂ।
ਮਿਲ ਗਿਆ ਹੁਣ।
ਆ ਤਾਂ ਰਿਹਾ ਤੁਹਾਨੂੰ, ਤੁਸੀਂ ਆਪ ਟੋਲਿਆ ਵੀ ਆਹ ਠੀਕ ਹੈ।
ਨਹੀਂ ਨਹੀਂ, ਆਹ ਥਾਨ ਆ ਮਿਲ ਗਿਆ ਹੁਣ, ਜਿਹੜਾ ਮੇਰਾ ਪਹਿਲਾਂ ਲੱਗਿਆ ਉਹਦੇ ਘਰ।
ਤੇ ਗੱਦੇ ਵੀ ਆਪਾਂ ਨੇ ਲੈ ਕੇ ਜਾਣੇ ਸਰ।
ਤੂੰ ਸੈਂਪਲ ਲਿਆਇਆ ਸਵੇਰੇ, ਦਿਖਾ ਦੇ ਤੈਨੂੰ ਇਹ। ਹੁਣ ਤੂੰ ਸੈਂਪਲ ਲਿਆ ਕੇ ਮੈਚ ਕਰਦਾ।
ਕਿਹੜੇ?
ਤੈਨੂੰ ਸਵੇਰੇ ਦਿਖਾਇਆ ਥਾ।
ਨਾ ਨਾ, ਉਹ ਤਾਂ ਕੱਲ ਸਾਤੋਂ ਲੈ ਗਿਆ ਸੀ।
ਚਲੋ,
ਯਾਰ, ਇੰਨੀ ਸੋਹਣੀਆਂ ਅਲਮਾਰੀਆਂ ਪਈਆਂ, ਦਵਾ ਦਿਓ ਯਾਰ।
ਕਿਆ
ਇੰਨੀ ਸੋਹਣੀਆਂ ਤਾਂ ਅਲਮਾਰੀਆਂ ਪਈਆਂ, ਦਵਾ ਦਿਓ ਫਿਰ ਆਪਾਂ ਆਪਾਂ ਲਈ ਲੈ ਲਿਓ, ਲੈ ਲਓ।
ਕਿਹਨੂੰ ਦਵਾ ਦੇਵਾਂ? ਬਹੁਤ ਕੋ ਕਹਿੰਦਾ ਤੂੰ ਤਾਂ ਓਏ, ਤੂੰ ਵੀ ਤੇਰੀ ਬੁੜੀ ਨੇ ਸਿਖਾ ਕੇ ਭੇਜਿਆ ਲੱਗਦਾ ਤੈਨੂੰ ਤੇਰੀ ਨੇ।
ਨਹੀਂ ਨਹੀਂ, ਮੰਮੀ ਨੇ ਕਿੱਥੇ ਸਿਖਾਇਆ?
ਆਹੋ,
ਮੈਂ ਤਾਂ ਨਹੀਂ ਕਰਦਾ।
ਲੈ ਬਈ, ਹਾਂ ਹੈਗੀ ਅਲਮਾਰੀ ਇੱਕ।
ਦੇਖੋ ਤਾਂ ਸਹੀ ਕਿੰਨੀ ਸੋਹਣੀ ਸੋਹਣੀ ਆ।
ਸੋਹਣੀਆਂ ਸੋਹਣੀਆਂ ਤਾਂ ਪਈਆਂ, ਇਹ ਸਾਰੀਆਂ ਲੋਹੇ ਵਾਲੀਆਂ, ਲੱਕੜੀਆਂ ਵਾਲੀਆਂ ਬਣਾਉਣ ਨੂੰ ਫਿਰਦੀ ਤੇਰੀ ਮਾਸੀ। ਤੇਰੀ ਮਾਸੀ ਲੱਕੜੀ ਵਾਲਾ ਬਣਾਉਣ ਨੂੰ ਫਿਰਦੀ ਹੈ। ਆਹ ਵੀ ਠੀਕ ਹੈ, ਆਹ ਵੀ ਠੀਕ ਹੈ, ਲੱਕੜੀਆਂ ਵਾਲੀਆਂ ਹੀ ਆ। ਹਾਂ ਚਲ ਨਿਕਲ ਬਾਹਰ। ਕੂਲਰ ਕਲਰ ਵੀ ਹੈਗੇ ਬਾਈ ਦੇ ਕੋਲ ਪਏ, ਗੱਦੇ ਵੀ ਪਏ ਆ, ਸਲੀਪ ਵੈਲ ਵੀ ਆਪ ਵੀ ਤਿਆਰ ਕਰਵਾਏ ਹੋਏ, ਇੱਕ ਦੋ ਕੁ ਕੰਪਨੀਆਂ ਹੈਗੀਆਂ ਇਹਨਾਂ ਦੇ ਕੋਲ।
ਸੋਫੇ ਦਾ।
ਚੱਲ ਅੰਦਰ ਲੈ ਚੱਲ। ਇੱਧਰ ਪ੍ਰੈਜੈਂਟੇਸ਼ਨ ਦਿੱਤੀ ਵੀ ਹੈ ਜੀ ਗੱਦਿਆਂ ਦੀ। ਇਹ ਸ਼ੋਰੂਮ ਸਲੀਪ ਵੈਲ ਦਾ ਹੀ ਵੱਜਦਾ ਜੀ ਉਰੇ। ਕੁਛ ਆ ਹੋਰ ਵੀ ਹੈਗੇ ਆ ਅਲੱਗ-ਅਲੱਗ ਆਈਟਮਾਂ। ਕਰਨ ਤਾਂ ਗਿਰ ਕੇ ਸੌਂ ਗਿਆ ਬਾਈ, ਕਹਿੰਦਾ ਹਮ ਤੋਂ ਸੋਏਂਗੇ। ਚਲੋ ਉੱਠ ਕਰ ਵੀ ਮੁੰਡਿਆ। ਖੇਤ ਨੂੰ ਸਾਰੇ ਨੂੰ ਵਾਹ ਕੇ ਰੂਟਾਵੀਟਰ ਦੇ ਨਾਲ ਫਿਰ ਰੋਪੜ ਜਾ ਕੇ ਤੁਸੀਂ ਦੇਖ ਹੀ ਲਿਆ ਫਿਰ ਰੋਪੜ ਤੇ ਕਿਆ ਕਿਆ ਸਮਾਨ ਲੈ ਕੇ ਆਏ ਆ। ਤੇ ਜੱਗੇ ਨੇ ਸ਼ਾਮ ਦਾ ਟਾਈਮ ਦੇ ਦਿੱਤਾ ਸੀਗਾ, ਜੱਗਾ ਗਿਆ ਹੁਣ ਪਹੁੰਚ। ਉਹ ਧੱਕਾ ਸਟਾਰਟ ਹੈ ਇਹ, ਹਲ ਵੀ ਧੱਕਾ ਸਟਾਰਟ ਹੀ ਰੱਖਿਆ ਹੋਇਆ ਨੇ। ਫਿਰ ਜੇ ਅਸੀਂ ਗੱਲਾਂ ਕਰਨੀਆਂ ਵਿੱਚ ਫਿਰ ਥੋੜ੍ਹਾ ਜਿਹਾ ਹੋਰ ਤਰ੍ਹਾਂ ਬਣ ਜਾਂਦੀ ਗੱਲਬਾਤ। ਮਹਾ ਬੈਟਰੀ ਦਿਖਾਈ ਨਹੀਂ ਹਲ। ਮਹਾ ਨਹੀਂ, ਮਹਾ ਚੱਲ ਦੋ ਗੱਲਾਂ ਵੱਜ ਜਾਂਦੀਆਂ।
ਟਾਈਮ ਨਹੀਂ ਗੱਲਾਂ ਵਾਲਾ ਜੀ।
ਮੈਨੂੰ ਪਤਾ ਤੇਰਾ ਗੱਲਾਂ ਟਾਈਮ ਘਰਾਂ ਦੁਪਹਿਰ ਨੂੰ ਤੂੰ ਪਿਆ ਰਹਿੰਦਾ, ਹੱਡੀ ਤੇਰੀ ਭਖਦੀ ਆ ਸ਼ਾਮ ਨੂੰ, ਉਦਣ ਵੀ ਰਾਤ ਨੂੰ ਭਖੀ। ਅੱਜ ਵੀ ਜੇ ਹੁਣ ਮੈਂ ਫੋਨ ਨਾ ਕਰਦਾ ਸਤਨਾਮ ਵਾਹਿਗੁਰੂ ਦਾ ਬਸ।
ਤੁਸੀਂ ਕਿੰਨੇ ਵਜੇ ਗਏ ਆ?
ਕਿਆ ਮੈਂ ਤੈਨੂੰ ਜਦ ਕਿਹਾ ਤਾਂ ਦੁਪਹਿਰ ਨੂੰ ਪੂਰੇ ਇੱਕ ਵਜੇ।
ਪੂਰੇ ਦੁਪਹਿਰ ਨੂੰ। ਤਿੰਨ ਦਿਨ ਪਹਿਲਾਂ ਦੱਸੀ ਦੋਂਦੇ ਵੀ ਇਹੋ ਜਿਹੇ ਕੰਮ ਕਰਨੇ ਹੁਣ।
ਹਾਏ ਓ ਰੱਬਾ ਮੇਰੇ, ਤਿੰਨ ਦਿਨ ਪਹਿਲਾਂ ਮੂੰਹ ਦੇ ਤੇ ਨਹੀਂ ਪੈਂਦੀ ਦਲੀ ਇੱਥੇ।
ਮੌਕੇ ਪਰ ਥੋੜੀ ਹੋਇਆ ਕਰਦਾ ਜੀ।
ਹਾਂ ਮੌਕੇ ਪਰ ਥੋੜੀ ਹੋਏ ਕਰਦੇ ਆ। ਉਹ ਭਾਈ ਗੱਲ ਸੁਣ ਲੈ, ਕੀੜੀਆਂ ਵਾਂਗੂ ਘੁੰਮਦੇ ਬਾਅਦ ਚ ਨਾ ਰੌਲਾ ਪਾਈ।
ਜਿਹਦਾ ਇੱਕ ਵਾਰ ਉਹ ਨਹੀਂ ਕੋਈ ਚੱਕਰ ਹੈਗਾ।
ਹਾਂ ਆਪਣੇ ਪਿੰਡ 'ਚ ਚਾਰ ਆ,
ਹਾਂ, ਉਹ ਨਹੀਂ ਕੋਈ ਚੱਕਰ, ਮੇਰੇ ਕੋਲ ਟਾਈਮ ਨਹੀਂ ਹੈਗਾ ਜੀ।
ਤੇਰੇ ਕੋਲ ਟਾਈਮ ਨਹੀਂ ਹੈਗਾ ਉੱਥੇ।
ਅਸੀਂ ਤਾਂ ਦੋ ਤਿੰਨ ਦਿਨ ਪਹਿਲਾਂ
ਫਿਰ ਮੈਨੂੰ ਜਵਾਬ ਦੇ ਦਿੰਦਾ ਬਾਈ ਮੇਰੇ ਕੋਲ ਟਾਈਮ ਨਹੀਂ ਹੈਗਾ।
ਤੁਸੀਂ ਕਿਹਾ ਵੀ ਸ਼ਾਮ ਨੂੰ ਮੈਂ ਕਰ ਦੂੰਗਾ ਜੀ, ਤੁਸੀਂ ਜੇ ਕਹਿੰਦੇ ਨਹੀਂ ਵਾਪਸ ਕਰਾ ਲਓ, ਕੋਈ ਚੱਕਰ ਨਹੀਂ।
ਉਹ ਇਹ ਵੀ ਚੱਲ ਕੋਈ ਗੱਲ ਨਹੀਂ, ਗਾਹਾਂ ਨੂੰ ਤੇਰੇ ਗੱਲ ਐਕਣ ਹੀ ਦੇਖਣਾ ਤੇਰੇ ਅੱਗੇ ਨੂੰ ਇੱਕਣਾ ਗੱਲ ਕਰਿਆ ਕਰੂੰਗਾ ਫਿਰ ਚਾਚਾ।
ਵਿੱਕੀ ਚਾਚਾ ਵੀ ਦੇਖਣਾ ਹੈ, ਚਾਚਾ ਵੀ ਦੇਖਣਾ, ਤੁਸੀਂ ਨਹੀਂ ਨਾ ਦੇਖਣਾ।
ਅੱਛਾ
ਹਾਂ, ਉੱਧਰ ਵੀ ਹੈਗੀ ਆ ਕੋਈ ਗੱਲ।
ਹਾਂ ਇਹ ਗੱਲ ਹੈ। ਅੱਛਾ ਮੇਰੇ ਨਾਲ ਤਾਂ ਵਿੱਕੀ ਚਾਚਾ ਥੋੜਾ ਜਿਹਾ ਹੋਇਆ ਹੈ।
ਹਾਂ,
ਅੱਛਾ ਇਹ ਠੀਕ, ਕੋਈ ਗੱਲ ਨਹੀਂ ਫਿਰ ਠੀਕ ਹੈ।
ਤੁਸੀਂ ਮੌਕੇ 'ਤੇ ਦੱਸਿਆ ਮਿਸਤਰੀ ਲੱਗਿਆ ਵਾ ਘਰ,
ਚੱਲ ਕੋਈ ਨਹੀਂ ਭਾਈ, ਮੇਰੇ ਤੱਕ ਬਾਬਾ ਨਾਨਕ ਤੈਨੂੰ ਲੋੜ ਨਾ ਪਾਵੇ। ਮੈਂ ਕਹਿਣਾ ਵਿੱਕੀ ਦੀ ਸਿਫਾਰਸ਼ ਲਵਾ ਫਿਰ ਹੁਣ।
ਟਾਈਮ ਕੱਢਿਆ ਮੈਂ ਟਾਈਮ ਤੁਹਾਡੇ ਵਾਸਤੇ।
ਅੱਛਾ ਕੱਢਿਆ, ਚੱਲ ਫਿਰ ਤੇਰਾ ਕੰਮ ਕਰ ਦੂੰਗਾ ਕੋਈ, ਮੈਂ ਕੋਈ ਗੱਲ ਨਹੀਂ।
ਹੋਰ ਹੀ ਬਹੁਤ ਕੰਮ ਦਾ ਮਿਸਤਰੀ ਲੱਗਿਆ ਵਾ ਨਾ,
ਮਿਸਤਰੀ ਤਾਂ ਚਲੇ ਗਿਆ ਦਾ ਘਰ ਨੂੰ।
ਹੁਣ ਗਿਆ ਬਸ। ਜਦ ਤੁਹਾਡਾ ਫੋਨ ਆਇਆ ਉਹ ਤੋਂ ਬਾਅਦ ਕਰਾ ਦੇ ਮੂਹਰੇ ਸਮਾਨ ਬਹੁਤ ਹੈ ਜੀ, ਸਾਰਾ ਕੁਝ ਪਰੇ ਕਰਕੇ।
ਅੱਛਾ ਮਲ ਗਈ ਲਾਟ।
ਬੋਲ ਵਾਹਿਗੁਰੂ। ਬੜੀ ਨਹੀਂ।
ਓਕੇ ਜੀ, ਓਕੇ।
ਓਕੇ ਆ,
ਤੁਸੀਂ ਪੁੱਠੇ ਪਾਸੇ ਖੜੇ, ਲਾਈਟਾਂ ਇੱਧਰ ਨੂੰ ਆ ਗਈ।
ਓਕੇ।
ਇਹ ਆ
ਚੱਕ ਦੇ ਫੱਟੇ ਫਿਰ, ਦੇ ਦੇ ਗੇੜੇ। ਖੇਤ ਬਣਿਆ ਵਾ?
ਉਦਣ ਜਿੰਨਾ ਨਹੀਂ ਹੈਗਾ।
ਆਏ ਨਾ
ਉਦਣ ਗੱਲਬਾਤ ਤੇ ਅੱਜ ਦਾ ਕੰਮ ਪ੍ਰੇਮੀ ਹੀ ਕੰਮ ਨਹੀਂ, ਉਹ ਫਰਕ ਦਾ
ਨਹੀਂ, ਆਏ ਨਾ ਕਹਿ ਯਾਰ। ਉਹ ਮਹਾਰਾਜ ਚਾਹਰ ਪਾਇਆ ਪਹਿਲਾਂ,
ਉਹ ਉਹ ਖੇਤ ਦਾ ਫਰਕ ਤਾਂ ਹੈਗਾ।
ਉਹ ਉਹਦੇ ਵਿੱਚ ਕੁਝ ਹੋਰ ਗੱਲ ਤੀ।
ਬਸ ਫਿਰ ਉਹੀ ਕਹਿੰਦਾ ਯਾਰ।
ਚਲੋ ਦੇਖਦੇ ਹਾਂ ਹੁਣ ਇਹ ਕਿਆ ਕਰਦਾ। ਇੰਨਾ ਪੋਲਾ ਖੇਤ ਪਿਆ, ਟਰੈਕਟਰ ਦਾ ਟਾਇਰ ਇਹ ਕਹਿੰਦਾ ਹੁਣ ਭੁਰਭੁਰਾ ਹੀ ਬਣਾ ਦਿੰਦਾ ਥੱਲੇ, ਖਾਲੀ ਹੋ ਘਮਾਉਂਦਾ। ਮੈਂ ਬਰਾਬਰ ਮਿੱਟੀ ਤੁਰੀ ਜਾਂਦੀ, ਇਹਨੇ ਕਰਿਆ ਸੀਗਾ ਪਹਿਲਾਂ ਵੀ। ਚਲੋ ਦੇਖਦੇ ਹਾਂ ਹੁਣ ਕਿਆ ਕਰਦਾ ਇਹ।